ਮਾਤਾਓ, ਨੌਜਵਾਨ ਦੋਸਤੋ, ਬਜ਼ੁਰਗੋ, ਬਹੁਤ ਹੀ ਦੁੱਖ ਦੀ ਗੱਲ ਹੈ ਜਿਹੜਾ ਅੱਜ ਇਹ ਹਾਦਸਾ ਵਾਪਰਿਆ, ਜਿਹਦੇ ਵਿੱਚ ਸਾਡੇ ਦੋ ਮਾਤਾਵਾਂ ਦੀ ਜਾਨ ਚਲੀ ਗਈ। ਇਹਨੂੰ ਨਲਾਇਕੀ ਸਮਝੀਏ, ਪ੍ਰਸ਼ਾਸਨ ਦੀ ਸਮਝੀਏ ਜਾਂ ਨਲਾਇਕੀ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਇੱਕ ਅਣਜਾਣ ਬੰਦਿਆਂ ਨੂੰ ਮਸ਼ੀਨਰੀ ਫੜਾ ਕੇ ਸਾਡੇ ਮਜ਼ਦੂਰਾਂ ਦਾ ਐਡਾ ਵੱਡਾ ਘਾਣ ਕੀਤਾ, ਜਿਹਦੇ ਵਿੱਚ 12 ਬੰਦੇ ਫੱਟੜ ਨੇ, ਦੋ ਬੀਬੀਆਂ ਦੀ ਜਾਨ ਚਲੀ ਗਈ। ਬਹੁਤ ਵੱਡਾ ਦੁੱਖ ਹੈ। ਜਿੰਨੇ ਅਸੀਂ ਇੱਥੇ ਬੰਦੇ ਬੈਠੇ ਹਾਂ, ਇੱਕ ਦੁੱਖ ਦੇ ਵਿੱਚ ਬੈਠੇ ਹਾਂ। ਦੁੱਖ ਬਹੁਤ ਵੱਡਾ, ਕੋਈ ਛੋਟੀ ਗੱਲ ਨਹੀਂ। ਪਹਿਲੀ ਗੱਲ, ਜਿਹੜਾ ਮਨਰੇਗਾ ਐਕਟ ਹੈ, ਮਨਰੇਗਾ ਕਾਨੂੰਨ ਹੈ, ਉਹ ਕੀ ਕਹਿੰਦਾ ਹੈ, ਇਹਦੇ ਬਾਰੇ ਸਾਨੂੰ ਸਮਝਣਾ, ਪੜ੍ਹਨਾ ਬਹੁਤ ਜ਼ਰੂਰੀ ਹੈ, ਬਹੁਤ ਸਿੱਖਣਾ ਬਹੁਤ ਜ਼ਰੂਰੀ ਹੈ। ਪਹਿਲਾਂ ਜਦੋਂ ਅਸੀਂ ਮਨਰੇਗਾ ਦੇ ਵਿੱਚ ਕੰਮ ਕਰਦੇ ਹਾਂ, ਪਹਿਲ ਤੇ ਕੀ ਕਰਨਾ ਹੈ? ਅਸੀਂ ਮਨਰੇਗਾ ਦਾ ਜਦ ਤੋਂ ਜੌਬ ਕਾਰਡ ਬਣ ਗਿਆ, ਸਾਨੂੰ ਕੰਮ ਲਿਖ ਕੇ ਲੈਣਾ ਚਾਹੀਦਾ ਹੈ, ਜੋ ਸਾਡੇ ਜੌਬ ਕਾਰਡਾਂ ਤੇ ਵੀ ਲਿਖਿਆ ਹੋਇਆ ਹੈ। ਜਦੋਂ ਅਸੀਂ ਲਿਖ ਕੇ ਕੰਮ ਮੰਗਦੇ ਹਾਂ ਤਾਂ ਪੂਰੇ ਦਾ ਪੂਰਾ ਪ੍ਰਸ਼ਾਸਨ ਪੱਬਾ ਭਾਰ ਹੁੰਦਾ ਹੈ। ਉਹ ਪੱਬਾ ਭਾਰ ਕਿਉਂ ਹੁੰਦਾ ਹੈ? ਜਦੋਂ ਤੁਸੀਂ ਉਹਨਾਂ ਦੇ ਗਲ ਦੇ ਵਿੱਚ ਇੱਕ ਰੱਸਾ ਪਾਏਂਗੇ, ਫਾਹਾ ਪਾਏਂਗੇ, ਤਾਂ ਉਹ ਆਪਣਾ ਫਾਹਾ ਛੁਡਾ ਕੇ ਤਾਂ ਸਾਡੇ ਮਜ਼ਦੂਰਾਂ ਦੇ ਗਲ ਦੇ ਵਿੱਚ ਪਾਉਂਦੇ ਨੇ, ਜਿਵੇਂ ਕੱਲ੍ਹ ਨੂੰ ਦੋ ਬੀਬੀਆਂ ਆਪਣੀ ਜਾਨ ਗਵਾ ਕੇ ਚਲੀਆਂ ਗਈਆਂ। ਜਦੋਂ ਲਿਖ ਕੇ ਕੰਮ ਮੰਗਦੇ ਆ, ਜਿਹੜਾ ਮਨਰੇਗਾ ਦਾ ਕੰਮ ਹੈ, ਉਹ 15 ਦਿਨ ਪਹਿਲਾਂ ਲਿਖ ਕੇ ਮੰਗਣਾ ਹੁੰਦਾ ਹੈ। 15 ਦਿਨ ਪਹਿਲਾਂ ਲਿਖ ਕੇ ਕਿਉਂ ਮੰਗਣਾ ਹੈ? ਕਿਉਂਕਿ ਪ੍ਰਸ਼ਾਸਨ ਨੇ ਉਹਦੇ ਵਿੱਚ ਆਪਣੀ ਇੱਕ ਸ਼ਰਤ ਰੱਖੀ ਹੈ ਕਿ ਸਾਨੂੰ 15 ਦਿਨ ਕੰਮ ਟੋਲਣ ਵਾਸਤੇ ਦਿੱਤਾ ਜਾਵੇ ਕਿ ਮਨਰੇਗਾ ਮਜ਼ਦੂਰ ਲਾਉਣੇ ਕਿੱਥੇ ਨੇ ਜਾ ਕੇ। ਜਦੋਂ ਸਾਨੂੰ ਕੰਮ ਦੇਣਾ ਹੈ, ਉਹਦੇ ਨਾਲ ਸਾਨੂੰ ਨਿਯੁਕਤੀ ਪੱਤਰ ਦੇਣਾ ਹੁੰਦਾ ਹੈ। ਜਦੋਂ ਅਸੀਂ ਪਿੰਡਾਂ ਵਿੱਚ ਜਾ ਕੇ ਮਨਰੇਗਾ ਮਜ਼ਦੂਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਬਿਨਾਂ ਨਿਯੁਕਤੀ ਪੱਤਰ ਤੋਂ ਨਾ ਲੱਗੋ, ਸਾਡੇ ਭੈਣ ਭਾਈ ਸਾਨੂੰ ਪਤਾ ਕੀ ਕਹਿੰਦੇ ਨੇ? ਨਿਯੁਕਤੀ ਪੱਤਰ ਨੂੰ ਕੀ ਹੈ, ਸਾਨੂੰ ਤਾਂ ਦਿਹਾੜੀ ਚਾਹੀਦੀ ਆ, ਅਸੀਂ ਤਾਂ ਦਿਹਾੜੀ ਤੇ ਕੰਮ ਕਰਨਾ ਹੈ। ਸਾਨੂੰ ਵੀ ਪਤਾ ਹੈ ਵੀ ਨਿਯੁਕਤੀ ਪੱਤਰ ਸਾਡੇ ਨਾਲ ਕੋਈ ਬੇਲ ਨਹੀਂ ਕਢਾਉਂਦਾ, ਕੋਈ ਮਿੱਟੀ ਨਹੀਂ ਪਟਾਉਂਦਾ, ਕੋਈ ਨਿਯੁਕਤੀ ਪੱਤਰ ਸਾਡੇ ਨਾਲ ਕੱਖ ਨਹੀਂ ਖਦਾਉਂਦਾ। ਜਿਹੜਾ ਨਿਯੁਕਤੀ ਪੱਤਰ ਆ, ਉਹ ਸਾਡੀ ਜਾਨ ਮਾਲ ਦਾ ਰਾਖਾ ਹੈ। ਉਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਜਦੋਂ ਅਸੀਂ ਲਿਖ ਕੇ ਕੰਮ ਮੰਗਦੇ ਹਾਂ, ਨਿਯੁਕਤੀ ਪੱਤਰ ਮਿਲਦਾ ਹੈ। ਨਿਯੁਕਤੀ ਪੱਤਰ ਉੱਤੇ ਜਿੱਥੇ ਅਸੀਂ ਕੰਮ ਕਰਾਂਗੇ, ਉੱਥੇ ਪ੍ਰਸ਼ਾਸਨ ਨੇ ਸਾਹ ਦਾ ਪ੍ਰਬੰਧ ਕਰਨਾ ਹੁੰਦਾ ਹੈ। ਉੱਥੇ ਜਿਹੜੇ 5 ਸਾਲ ਤੋਂ ਬੱਚੇ ਨੇ, ਜਿਹੜੇ 5 ਸਾਲ ਦੇ, ਉਹਨਾਂ ਵਿੱਚ ਇੱਕ ਬਜ਼ੁਰਗ ਬੀਬੀ ਨੂੰ ਉਹਨਾਂ ਬੱਚਿਆਂ ਨੂੰ ਖਿਡਾਉਣ ਦੀ ਦਿਹਾੜੀ ਦਿੱਤੀ ਜਾਂਦੀ ਹੈ। ਜੇ ਕਦੇ ਇਹੋ ਜਿਹਾ ਕੁਝ ਹੁੰਦਾ ਹੋਵੇ ਤਾਂ ਮੈਨੂੰ ਦੱਸ ਦਿਓ।
ਤੇ ਮਨਰੇਗਾ ਦੇ ਵਿੱਚ ਜਦੋਂ ਬੀਬੀਆਂ ਕੰਮ ਕਰਦੀਆਂ ਨੇ, ਉੱਥੇ ਮੈਡੀਕਲ ਦੀ ਕਿੱਟ ਰੱਖਣੀ ਹੁੰਦੀ ਹੈ। ਜਿਹੜੀ ਮੈਡੀਕਲ ਦੀ ਕਿੱਟ, ਜਿਹਦੇ ਵਿੱਚ ਦਵਾਈ ਦਾ ਪ੍ਰਬੰਧ, ਜੇ ਸਾਡੀਆਂ ਭੈਣਾਂ ਨੂੰ ਕੋਈ ਤਕਲੀਫ ਆ, ਘਰ ਨਾ ਭੱਜਣਾ ਪਵੇ, ਤਾਂ ਉੱਥੇ ਪੂਰੀ ਦੀ ਪੂਰੀ ਕਿੱਟ ਹੁੰਦੀ ਹੈ, ਪਰ ਉਹ ਕਿਤੇ ਨਜ਼ਰ ਨਹੀਂ ਆਉਂਦੀ। ਤਾਂ ਉੱਥੇ ਸਾਨੂੰ ਸੈਕਟਰੀ ਕੀ ਕਹਿੰਦਾ ਹੈ? ਤੁਸੀਂ ਲਿਖ ਕੇ ਕੰਮ ਨਾ ਮੰਗੋ, ਤੁਹਾਨੂੰ ਕੰਮ ਚਾਹੀਦਾ ਹੈ, ਕੰਮ ਤੁਹਾਨੂੰ ਐਵੇਂ ਦੇਵਾਂਗੇ। ਜੇ ਲਿਖ ਕੇ ਕੰਮ ਮੰਗੇਂਗੇ, ਤੁਹਾਡੀ ਦਿਹਾੜੀ ਘੱਟ ਪਊਗੀ। ਭਾਈ, ਨਿਯੁਕਤੀ ਪੱਤਰ ਸਾਨੂੰ ਇਹ ਕਹਿੰਦਾ ਹੈ, ਜੇ ਸਾਡੇ ਕਿਸੇ ਮਜ਼ਦੂਰ ਦੀ ਜਾਨ ਚਲੀ ਜਾਂਦੀ ਹੈ ਤਾਂ ਐਕਸ ਗ੍ਰੇਸ਼ੀਆ ਸਕੀਮ ਦੇ ਵਿੱਚੋਂ 4 ਲੱਖ ਰੁਪਈਆ ਬੀਮਾ ਹੈ, ਜਿਹਦੀ ਸਾਨੂੰ ਕਿਸ਼ਤ ਨਹੀਂ ਭਰਨੀ, ਜਿਹਦੀ ਕਿਸ਼ਤ ਪੂਰੀ ਦੀ ਪੂਰੀ 40% ਪੈਸੇ ਦੇ ਵਿੱਚੋਂ ਭਰੀ ਜਾਂਦੀ ਹੈ। ਜਿਹੜਾ 40% ਸਾਡਾ ਮਟੀਰੀਅਲ ਕਾਸਟ ਹੈ, ਜਿਹਦੇ ਵਿੱਚ ਤਸਲੇ, ਕਹੀਆਂ, ਖੁਰਪੇ, ਕੈਂਚੀ ਸਾਨੂੰ ਉਹਦੇ ਵਿੱਚੋਂ ਮਿਲਦੇ ਨੇ ਪੂਰੇ ਦੇ ਪੂਰੇ ਔਜ਼ਾਰ, ਜਿਹਦੇ ਵਿੱਚੋਂ ਜਿਹੜੇ ਮਨਰੇਗਾ ਸੈਕਟਰੀ ਜਿਹਨੂੰ ਉੱਥੋਂ ਤਨਖਾਹ ਮਿਲਦੀ ਹੈ, ਪਰ ਉਹ ਚੀਜ਼ਾਂ ਕਿਤੇ ਵੀ ਨਹੀਂ ਹੋ ਰਹੀਆਂ। ਕਿਉਂ ਨਹੀਂ ਹੁੰਦੀਆਂ? ਸਾਡੀ ਮੰਗ ਨਹੀਂ ਹੈਗੀ। ਆ ਸਾਡੀਆਂ ਬੀਬੀਆਂ ਦੀ ਜਾਨ ਚਲੀ ਗਈ। ਜੇ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਤਾਂ ਉੱਥੇ ਪਹਿਲੀ ਗੱਲ ਤਾਂ ਸਾਡੇ ਕੋਲੇ ਕੋਈ ਲਿਖਤੀ ਰੂਪ ਦੇ ਵਿੱਚ ਨਾ ਕੋਈ ਨਿਯੁਕਤੀ ਪੱਤਰ ਹੈ, ਨਾ ਕੋਈ ਕੰਮ ਸਾਡੇ ਕੋਲੇ ਲਿਖ ਕੇ ਮੰਗਿਆ ਹੋਇਆ। ਜੇ ਅਸੀਂ ਲਿਖ ਕੇ ਕੰਮ ਨਹੀਂ ਮੰਗਦੇ, ਅੱਜ ਮੈਂ ਇੱਥੇ ਇੰਨੇ ਬੰਦਿਆਂ ਨੂੰ ਫਰਾਡ ਕਰਕੇ ਚਲਿਆ ਜਾਂਦਾ, ਕੋਈ ਬੰਦਾ ਚਲਿਆ ਜਾਵੇ, ਜੇ ਉਹਨਾਂ ਬੰਦਿਆਂ ਲਵੇ ਕੋਈ ਲਿਖਤੀ, ਉਸ ਬੰਦੇ ਦੇ ਕੋਈ ਦਸਤਖਤ, ਕੋਈ ਸਾਈਨ ਨਹੀਂ, ਕਿ ਤੁਸੀਂ ਜਾ ਕੇ ਕੋਰਟ 'ਚ ਸਾਈਨ ਕਰ ਦੇਂਗੇ ਹੋ? ਕੋਈ ਕੇਸ ਕਰ ਦੇਂਗੇ ਉਹਨਾਂ ਬੰਦਿਆਂ ਉੱਪਰ? ਕੇਸ ਜਦ ਹੋਊਗਾ ਜਦ ਸਾਡੇ ਕੋਲੇ ਕੋਈ ਪ੍ਰੂਫ ਹੋਊਗਾ। ਤਾਂ ਪ੍ਰਸ਼ਾਸਨ ਨੂੰ ਤਕਲੀਫ ਹੈ ਵੀ ਲਿਖ ਕੇ ਕੰਮ ਨਾ ਮੰਗਿਆ ਜਾਵੇ। ਇਹਨਾਂ ਚੀਜ਼ਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਕੰਮ ਲਿਖ ਕੇ ਮੰਗਿਆ ਕਰੋ, ਤਾਂ ਕਿ ਤੁਹਾਡੀ ਜਾਨ ਆ ਜਿਹੜੀ ਉਹਦੀ ਰਾਖੀ ਸਰਕਾਰ ਕਰੇ। ਤਾਂ ਅੱਜ ਸਾਡੇ ਮਨਰੇਗਾ ਮਜ਼ਦੂਰਾਂ ਨੂੰ, ਇਕੱਲੇ ਮਨਰੇਗਾ ਮਜ਼ਦੂਰਾਂ ਨੂੰ ਨਹੀਂ, ਇੱਥੇ ਸਾਰੇ ਮਜ਼ਦੂਰਾਂ ਦਾ ਜਿਹੜਾ ਅੱਜ ਹਾਲ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਸਾਡੇ ਮਨਰੇਗਾ ਮਜ਼ਦੂਰਾਂ ਨੂੰ ਇੱਕੋ ਇੱਕ ਚੀਜ਼ ਸਮਝਿਆ ਜਾਂਦਾ ਹੈ, ਜਿਹੜਾ ਵੋਟ ਬੈਂਕ ਹੈ। ਜਿਹੜਾ ਸਾਡਾ ਪੰਜਾਬ ਦਾ ਸੂਬਾ, ਜਿਹੜਾ ਖੇਤੀ ਸੂਬਾ ਕਹਾਉਣ ਵਾਲਾ ਖੇਤੀ ਸੂਬਾ ਪੰਜਾਬ, ਸਾਡਾ ਕੱਲਾ ਕੱਲਾ ਪਰਿਵਾਰ ਜਿਹੜਾ ਖੇਤੀ ਨਾਲ ਸੰਬੰਧਿਤ ਸੀ, ਖੇਤਾਂ ਦੇ ਵਿੱਚੋਂ ਕਮਾਉਂਦਾ ਸੀ, ਖੇਤਾਂ ਵਿੱਚੋਂ ਹੀ ਖਾਂਦਾ ਸੀ, ਖੇਤਾਂ ਦੀ ਜਿਹੜੀ ਭਾਈਚਾਰਕ ਸਾਂਝ ਸੀ, ਸਾਡੀ ਆਪਣੀ ਸੀ। ਅੱਜ ਖੇਤਾਂ ਦੇ ਵਿੱਚ ਜਿੰਨਾ ਕੰਮ ਸੀ, ਉਹ ਮਸ਼ੀਨੀ ਯੁੱਗ ਨੇ ਸਾਂਭ ਲਿਆ। ਜੇ ਆਲੂ ਚੁਗਦੇ, ਉਹ ਵੀ ਮਸ਼ੀਨ ਚੁਗਦੀ ਆ। ਜੇ ਆਲੂ ਬੀਜਦੇ, ਉਹ ਵੀ ਮਸ਼ੀਨ ਬੀਜਦੀ ਆ। ਜੇ ਮੱਕੀ ਬੀਜਦੀ ਆ ਤਾਂ ਉਹ ਵੀ ਮਸ਼ੀਨ ਬੀਜਦੀ ਆ ਤੇ ਵੱਢਦੀ ਆ ਤੇ ਉਹ ਵੀ ਮਸ਼ੀਨ ਵੱਢਦੀ ਆ। ਅੱਜ ਮਨਰੇਗਾ ਮਜ਼ਦੂਰਾਂ, ਕਿਸੇ ਮਜ਼ਦੂਰ ਲਈ ਕੋਈ ਕੰਮ ਹੈਗਾ? ਤਾਂ ਉਲਟਾ ਸਾਡੇ ਨਾਲ ਇੱਕ ਮਜ਼ਾਕ ਕਰੇ ਜਾ ਰਹੇ ਨੇ ਵੀ ਜਿਹੜੇ ਇਹ ਲੋਕ ਨੇ, ਇਹ ਤਾਂ ਮੋੜਾਂ ਤੇ ਵਿਹਲੇ ਬੈਠੇ ਨੇ, ਇਹਨਾਂ ਤਾਂ ਕੰਮ ਕਰਨ ਦੀ ਲੋੜ।
ਇੱਕ ਬੇਨਤੀ ਆ ਜੀ, ਪੱਤਰਕਾਰ ਸਾਡੇ ਕੋਲ ਪਹੁੰਚੇ ਹੋਏ ਨੇ। ਜਿਹੜੀਆਂ ਬੀਬੀਆਂ ਉਸ ਦਿਨ ਕੰਮ ਤੇ ਸੀ, ਉਸ ਦਿਨ ਜਿੱਦਣ ਇਹ ਘਟਨਾ ਵਾਪਰੀ ਆ, ਉਹਨਾਂ ਨੂੰ ਬੇਨਤੀ ਆ ਵੀ ਇੱਧਰ ਪਿੱਛੇ ਸਾਈਡ ਤੇ ਆ ਜਾਣ, ਉਹਨਾਂ ਦੀ ਬਾਈਟ ਲੈਣੀ ਆ, ਪੱਤਰਕਾਰ ਆਏ ਹੋਏ ਨੇ। ਬੇਨਤੀ ਆ, ਉਹ ਸਾਈਡ ਤੇ ਆ ਜਾਣ।
ਬੀਬੀਆਂ, ਤੁੰਗਾ ਵਾਲੀਆਂ ਬੀਬੀਆਂ ਆਇਓ ਮਾੜੀਆਂ ਜਿਹੀਆਂ, 5, 7, 10 ਜਣੀਆਂ।
ਤੇ ਉਹਦੇ ਵਿੱਚ ਕੀ ਹੈ, ਜੇ ਅੱਜ ਸਾਡੇ ਬੰਦੇ ਮੋੜਾਂ ਤੇ ਬੈਠੇ ਨੇ ਤਾਂ ਉਹਨਾਂ ਨੂੰ ਕਿਹਾ ਜਾਂਦਾ, ਇਹਨਾਂ ਨੂੰ ਕੀ ਲੋੜ ਹੈ ਜੀ, ਇਹਨਾਂ ਦਾ ਆਟਾ ਦਾਲ ਸਰਕਾਰ ਦਿੰਦੀ ਹੈ, ਇਹਨਾਂ ਦਾ ਕੰਮ ਕਰਨ ਦੀ ਲੋੜ ਨਹੀਂ। ਭਾਈ, ਜਿਹੜੇ ਸਾਡੇ ਬੰਦੇ ਨੇ ਕਮਾਊ ਨੇ, ਉਹ ਇਸ ਕਰਕੇ ਬੈਠੇ ਨੇ। ਹਰ ਇੱਕ ਬੰਦਾ ਆਪਣੇ ਘਰ ਦਾ ਰਾਜਾ ਹੈ। ਕੋਈ ਵੀ ਬੰਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਉਹਦੇ ਬੱਚਿਆਂ ਲਈ ਉਹ ਰਾਜਾ ਆ। ਦੁਨੀਆ ਦਾ ਰਾਜਾ ਵੱਡਾ ਨਹੀਂ ਹੈਗਾ ਉਹਦੇ ਲਈ। ਉਹਨੇ 1 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਮੰਗਣਾ ਹੈ, ਆਪਦੇ ਬਾਪ ਤੋਂ ਮੰਗਣਾ ਹੈ। ਜਿਹੜਾ ਉਹ ਘਰ ਦਾ ਰਾਜਾ, ਉਹਦਾ ਖਜ਼ਾਨਾ ਖਾਲੀ ਪਿਆ ਹੈ। ਖੇਤਾਂ ਵਿੱਚ ਕੰਮ ਕੌਣ ਕਰਦਾ? ਜਿਹੜਾ ਮਾੜਾ ਮੋਟਾ ਕੰਮ ਹੈ, ਉਹ ਬੀਬੀਆਂ ਕਰ ਰਹੀਆਂ ਨੇ।